ਇਸ ਵਕਤ ਦੀ ਖਬਰ ਜੁੜੀ ਆ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ। ਵੱਡੀ ਖਬਰ ਤੁਹਾਨੂੰ ਸੁਣਾਉਣੇ ਆ। ਮੈਂ ਤੁਹਾਨੂੰ ਪਹਿਲਾਂ ਵੀ ਬੜੀ ਵਾਰੀ ਜਿਹੜੀ ਖਬਰ ਇਹ ਨਸ਼ਰ ਕਰਦਾ ਆ ਰਿਹਾਗਾ, ਜਿਹੜਾ ਸ਼ੁਰੂ ਤੋਂ ਜਦੋਂ ਦਾ ਇਹ ਵਾਕਾ ਹੋਇਆ, ਜਿਹੜਾ ਕਿ ਤੇਰਾਂ ਚੌਦਾਂ ਮਾਰਚ ਦੀ ਰਾਤ ਨੂੰ, ਉਸ ਟਾਈਮ ਤੋਂ ਜਿਹੜਾ ਲਗਾਤਾਰ ਤੁਹਾਨੂੰ ਜਿਹੜਾ ਨਿੱਤ ਜਿਹੜਾ ਇਹਦੇ ਵਿੱਚ ਜੋ ਕੁਝ ਖੁਲਾਸੇ ਹੋ ਰਹੇ ਆ, ਜੋ ਕੁਝ ਹੋ ਰਿਹਾ, ਤੁਹਾਨੂੰ ਮੈਂ ਸਮੇਂ ਸਿਰ ਜਿਹੜਾ ਇਸ ਮਾਧਿਅਮ ਦੇ ਰਾਹੀਂ ਤੁਹਾਨੂੰ ਦੱਸ ਰਿਹਾਗਾ। ਹੁਣ ਤਾਜ਼ਾ ਤੇ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਪੁਸ਼ਪਿੰਦਰ ਸਿੰਘ ਬਾਠ ਕਰਨਲ ਅਤੇ ਉਹਦਾ ਜਿਹੜਾ ਬੇਟਾ ਅੰਗਦ ਬਾਠ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੁਲਿਸ ਵੱਲੋਂ ਜਿਹੜਾ ਬੁਰੀ ਤਰ੍ਹਾਂ ਤਸ਼ੱਦਦ ਕੀਤਾ, ਜਿਹੜਾ ਕਿ ਸਿਰ ਪਾੜ ਦਿੱਤੇ, ਬਾਹਾਂ ਤੋੜ ਦਿੱਤੀਆਂ, ਸਭ ਕੁਝ ਹੋਇਆ। ਉਹ ਤੁਹਾਡੇ ਸਾਰਾ ਵਾਕਾ ਸੀਨ ਤੁਹਾਡੇ ਸਾਰਾ ਯਾਦ ਆ। ਪਰ ਹੁਣ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਮੈਂ ਤੁਹਾਨੂੰ ਇਸ ਤੋਂ ਪਹਿਲਾਂ ਜਿਹੜਾ ਕਿ ਕਰੀਬ ਦਸ ਪੰਦਰਾਂ ਦਿਨ ਪਹਿਲਾਂ ਇੱਕ ਮੈਂ ਖਬਰ ਨਸ਼ਰ ਕੀਤੀ ਸੀ, ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਬੀਐਨਐਸ ਦੀਆਂ ਧਾਰਾ ਤਹਿਤ ਜਿਹੜੀ ਇਰਾਦਾ ਕਤਲ ਦੀ ਜਿਹੜੀ ਇੱਕ ਨਵਾਂ ਜਿਹੜਾ ਕਾਨੂੰਨ ਬਣਾਇਆ ਗਿਆ, ਉਹਦੇ ਤਹਿਤ ਇੱਕ ਸੌ ਨੌ ਦੀ ਧਾਰਾ ਜਿਹੜੀ ਹਟਾ ਦਿੱਤੀ ਗਈ ਸੀ। ਪਰ ਉਦੋਂ ਕਰਨਲ ਪਰਿਵਾਰ ਨੇ ਕਿਹਾ ਸੀ ਕਿ ਜਿੰਨਾ ਤੱਕ ਸਾਡੇ ਕੋਲੇ ਪੂਰਾ ਸਬੂਤ ਨਹੀਂ ਆਉਂਦੇ, ਓਨਾ ਤੱਕ ਅਸੀਂ ਕੁਝ ਕਹਿ ਨਹੀਂ ਸਕਦੇ। ਪਰ ਸੂਤਰਾਂ ਤੋਂ ਜੇਕਰ ਗੱਲ ਸਾਨੂੰ ਮਿਲੀ ਤਾਂ ਅਸੀਂ ਤੁਹਾਡੇ ਤੱਕ ਇਹ ਗੱਲ ਰੱਖੀ ਕਿ ਭਾਈ ਕਰਨਲ ਸਿੰਘ ਬਾਠ ਦੇ ਮਾਮਲੇ ਦੇ ਵਿੱਚ ਇੱਕ ਸੌ ਨੌ ਧਾਰਾ ਜਿਹੜੀ ਇਰਾਦਾ ਕਤਲ ਦੀ ਹੈ ਜਿਹੜੀ ਉਹ ਹਟਾ ਦਿੱਤੀ ਗਈ ਆ। ਹੁਣ ਸੱਚੀ ਮੁੱਚੀ ਜਿਹੜੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਇਹਦਾ ਖੁਲਾਸਾ ਖੁਦ ਜਸਵਿੰਦਰ ਕੌਰ ਬਾਠ ਨੇ ਕੀਤਾ। ਉਹਨੇ ਮੀਡੀਆ ਦੇ ਸਾਹਮਣੇ ਦੱਸਿਆ ਕਿ ਜਿਹੜੀ ਇੱਕ ਸੌ ਨੌ ਦੀ ਜਿਹੜੀ ਧਾਰਾ ਸੀ, ਜਿਹੜੀ ਇਰਾਦਾ ਕਤਲ ਦੀ ਸੀ ਜਿਹੜੀ, ਉਹ ਪੁਲਿਸ ਦੇ ਉੱਪਰੋਂ ਜਿਹੜਾ ਪੰਜ ਆਰੋਪੀ ਆ ਉਹਨਾਂ ਦੇ ਉੱਤੋਂ ਹਟਾ ਦਿੱਤੀ ਆ। ਬੇਸ਼ੱਕ ਅਦਾਲਤ ਵੱਲੋਂ ਜਿਹੜਾ ਚਾਰ ਇੰਸਪੈਕਟਰਾਂ ਤੇ ਇੱਕ ਕਾਂਸਟੇਬਲ ਨੂੰ ਜਿਹੜਾ ਸੰਮਨ ਜਾਰੀ ਕਰ ਦਿੱਤੀ ਆ। ਸੋਲਾਂ ਮਾਰਚ ਨੂੰ ਜਿਹੜਾ ਸੀਬੀਆਈ ਕੋਰਟ ਦੇ ਵਿੱਚ ਪੇਸ਼ ਹੋਣ ਦੇ ਹੁਕਮ ਜਾਰੀ ਕਰ ਦਿੱਤੇ ਆ, ਜਿਹੜੇ ਕਿ ਲਗਾਤਾਰ ਪੰਜ ਸੱਤ ਮਹੀਨਿਆਂ ਤੋਂ ਕਿਤੇ ਇੱਧਰ ਭੱਜਦੇ ਸੀ, ਕਿਤੇ ਉੱਧਰ ਦੌੜਦੇ ਸੀ, ਕਿਤੇ ਬਾਹਰ ਨਿਕਲਣ ਨੂੰ ਭੱਜਦੇ ਸੀ ਕਿ ਅਸੀਂ ਵਿਦੇਸ਼ ਭੱਜ ਜਾਈਏ, ਇਹ ਦੇਸ਼ ਛੱਡ ਜਾਈਏ। ਬੜਾ ਕੁਝ ਕੀਤਾ, ਬੜਾ ਜਿਹੜਾ ਇਸ ਪਰਿਵਾਰ ਨੂੰ ਉਲਝਾਉਣ ਦੇ ਖਾਤਰ ਜਿਹੜਾ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਅਪਣਾਏ ਤੇ ਪਰ ਕੋਈ ਰਾਸ ਨਾ ਆਇਆ, ਸਮਝੌਤੇ ਕਰਨ ਤੱਕ ਗਏ। ਤੇ ਪਰ ਆਖਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਉਸ ਬਹਾਦਰ, ਉਸ ਸ਼ੇਰਨੀ ਕਰਨਲ ਪੁਸ਼ਪਿੰਦਰ ਕੌਰ ਦੀ ਪਤਨੀ ਜਸਵਿੰਦਰ ਕੌਰ ਬਾਠ ਵੱਲੋਂ ਬੜੀ ਲੰਬੀ ਲੜਾਈ ਲੜੀ ਆ ਤੇ ਉਹਨਾਂ ਨੇ ਅੱਜ ਵੀ ਇੱਕ ਖੁਲਾਸਾ ਕੀਤਾ ਕਿ ਜਿਹੜੀ ਇੱਕ ਸੌ ਨੌ ਦੀ ਧਾਰਾ ਹਟਾਈ ਗਈ ਆ ਤੇ ਉਹ ਦੁਬਾਰੇ ਕੋਰਟ ਦੇ ਵਿੱਚ ਅਪੀਲ ਪਾਉਣਗੇ ਕਿ ਜਿਹੜੀ ਇਹ ਧਾਰਾ ਲਗਾਈ ਜਾਵੇ। ਪਹਿਲਾਂ ਤੁਹਾਨੂੰ ਮੈਂ ਬਿਆਨ ਸੁਣਾ ਦਿੰਦਾ, ਫਿਰ ਅੱਗੇ ਗੱਲਬਾਤ ਕਰਦੇ ਹਾਂ।
ਤੇ ਹੋਏਗਾ, ਸਤਾਰਾਂ ਤਰੀਕ ਦੀ ਡੇਟ ਸੀਗੀ।
ਸਤਾਰਾਂ ਤਰੀਕ ਨੂੰ ਮੋਹਾਲੀ ਕੋਰਟ ਤੇ ਸਬਮਿਸ਼ਨ ਆਫ ਚਲਾਨ ਸੀਗਾ, ਜਿਹੜਾ ਚਲਾਨ ਐਕਸੈਪਟ ਹੋ ਗਿਆ ਹੈ। ਹੋਰ ਸੋਲਾਂ ਮਾਰਚ ਨੂੰ ਇਹਨਾਂ ਨੂੰ ਟ੍ਰਾਇਲ ਲਈ ਪੰਜ ਜਿਹੜੇ ਦੋਸ਼ੀ, ਮੇਨ ਦੋਸ਼ੀ ਹਨ, ਉਹਨਾਂ ਨੂੰ ਸਮਨ ਕੀਤਾ ਹੈ ਫॉर ਟ੍ਰਾਇਲ। ਬਾਕੀ ਮੈਂ ਦੋ ਚੀਜ਼ਾਂ ਕਹਿਣਾ ਚਾਹੂੰਗੀ। ਜਿਹੜੇ ਇੱਕ ਸੌ ਨੌ ਦੀ ਧਾਰਾ ਹੈ, ਜੋ ਏਮਜ਼ ਨੇ ਕਿਹਾ ਹੈ ਕਿ this is not, it was a grievous hurt but dangerous ਨਹੀਂ ਸੀਗੀ। ਬਟ ਸਾਡੇ ਕੋਲ ਤੁਹਾਨੂੰ ਪਤਾ ਹੀ ਹੋਣਾ, ਪਹਿਲੇ ਇੱਕ ਆਪਣੇ ਰਾਜੇਸ਼ ਭਾਰਦਵਾਜ ਸਾਹਿਬ ਦੇ ਆਰਡਰ ਸੀਗੇ ਇੱਕ, ਜਿਸ ਆਰਡਰ ਵਿੱਚ ਲਿਖਿਆ ਗਿਆ ਸੀਗਾ ਕਿ ਇੱਕ ਸੌ ਨੌ ਨਹੀਂ ਹਟਾਣੀ ਹੈ। ਕਿਉਂ? ਕਿਉਂਕਿ ਐਨੀ ਜਿਹੜਾ ਡੰਡਾ ਜਾਂ ਲਾਠੀ ਅਗਰ ਕੋਈ ਟ੍ਰੇਨਡ ਫੋਰਸ, ਮੀਨਸ ਆਰਮੀ ਜਾਂ ਪੁਲਿਸ ਵਾਲੇ ਜਾਂ ਕੋਈ ਵੀ ਟ੍ਰੇਨਡ ਆਰਗੇਨਾਈਜੇਸ਼ਨ ਯੂਜ਼ ਕਰਦੀ ਹੈ, ਤਾਂ it becomes a lethal weapon, ਕਿਉਂਕਿ ਉਹ ਉਹਨਾਂ ਨੂੰ ਸਿਖਾਇਆ ਜਾਂਦਾ ਹੈ ਕਿ ਡੰਡਾ ਜਾਂ ਸਟਿਕਸ ਨੂੰ ਇਸ ਤਰੀਕੇ ਨਾਲ ਯੂਜ਼ ਕਰਨਾ ਕਿ ਕਿਸੇ ਨੂੰ ਮਾਰਨਾ ਵੀ ਪਏ ਤੇ ਮਾਰਿਆ ਜਾ ਸਕੇ। ਔਰ ਉਹਨਾਂ ਨੇ ਜਿਹੜੇ ਆ ਦੋਸ਼ੀ ਹਨ, ਸਾਰਿਆਂ ਨੇ ਡੰਡੇ ਚੱਕੇ ਹੋਏ ਸੀ, ਉਹ ਉਹਨਾਂ ਦੀ ਇੰਟੈਂਸ਼ਨ ਕਰਨਲ ਸਾਹਿਬ ਤੇ ਉਹਨਾਂ ਦੇ ਬੇਟੇ ਨੂੰ ਮਾਰਨ ਦੀ ਹੀ ਸੀ। ਜਦੋਂ ਉਹ ਜਾਂਦੇ ਹੋਏ ਜਿਹੜਾ ਇੱਕ ਤੁਸੀਂ ਦੇਖਿਆ ਨਾ ਸਟੇਟਮੈਂਟ ਤੇ ਇਨਵੈਸਟੀਗੇਸ਼ਨ।
ਆ ਪੂਰਾ ਬਿਆਨ ਮੈਂ ਤੁਹਾਨੂੰ ਸੁਣਾ ਦਿੱਤਾ ਜਸਵਿੰਦਰ ਕੌਰ ਬਾਠ ਦਾ। ਉਹਨਾਂ ਨੇ ਇਹ ਮੰਨਿਆ ਕਿ ਇੱਕ ਸੌ ਨੌ ਦੀ ਧਾਰਾ ਜਿਹੜੀ ਹਟਾ ਦਿੱਤੀ ਆ, ਕਿ ਪੁਲਿਸ ਵੱਲੋਂ ਇਹ ਕਿਹਾ ਗਿਆ, ਸੀਬੀਆਈ ਕੋਰਟ ਵੱਲੋਂ ਕਿਹਾ ਗਿਆ ਕਿ ਜਿਹੜੀ ਕਿ ਇਹ ਧਾਰਾ ਜਿਹੜੀ ਕੋਈ ਖਾਸ ਨਹੀਂ ਬਣਦੀ, ਜਾਣੀ ਕਿ ਮਾਰ ਕਟਾਈ ਪੂਰੀ ਕੀਤੀ ਹੋਵੇ, ਜਿਹੜਾ ਕਿ ਮਾਰਨ ਦੀ ਨੀਅਤ ਨਾਲ ਉਹਨਾਂ ਦੇ ਸੱਟਾਂ ਮਾਰੀਆਂ ਹੋਣ, ਇੱਥੋਂ ਤੱਕ ਕਿਹਾ ਹੋਵੇ ਕਿ ਜੇਕਰ ਤੁਸੀਂ ਬਚੇ ਤਾਂ ਤਾਂ I card ਤੁਹਾਨੂੰ ਤਾਂ ਹੀ ਮਿਲੇਗਾ। ਤਾਂ ਪਰ ਦੁੱਖ ਦੀ ਗੱਲ ਇਹ ਆ, ਜੇਕਰ ਇੱਕ ਫੌਜ ਦੇ ਅਫਸਰ ਨੂੰ, ਇੱਕ ਫੌਜ ਦੇ ਕਰਨਲ ਨੂੰ, ਭਾਰਤ ਦੀ ਫੌਜ ਦੇ ਕਰਨਲ ਨੂੰ ਅਸਾਫ ਇਨਸਾਫ ਨਹੀਂ ਮਿਲਦਾ ਤੇ ਫਿਰ ਆਮ ਲੋਕਾਂ ਨੂੰ ਭਾਈ ਇਨਸਾਫ ਕਿੱਥੋਂ ਮਿਲੂਗਾ? ਬੇਸ਼ੱਕ ਨੌ ਦਸ ਮਹੀਨਿਆਂ ਬਾਅਦ ਚਲਾਨ ਪੇਸ਼ ਹੋਇਆ, ਸੀਬੀਆਈ ਕੋਰਟ ਵੱਲੋਂ ਜਿਹੜੀ ਕਾਰਵਾਈ ਬੇਸ਼ੱਕ ਆਰੰਭ ਦਿੱਤੀ ਆ, ਪਰ ਇਹਦੇ ਵਿੱਚ ਜਿਹੜੀ ਇੱਕ ਮੇਨ ਧਾਰਾ ਗੀ ਜਿਹੜੀ ਜੇਕਰ ਉਹ ਹੀ ਹਟਾ ਦਿੱਤੀ ਤਾਂ ਪਹਿਲੇ ਝਟਕੇ ਜਿਹੜੀ ਇਹਨਾਂ ਨੂੰ ਜ਼ਮਾਨਤ ਮਿਲ ਜਾਣੀ ਆ। ਤਾਂ ਇਹਨਾਂ ਨੇ ਫੇਰ ਮੂੰਹ ਚੜਾਉਣਾਗਾ, ਫੇਰ ਭਾਰਤੀ ਫੌਜ ਦਾ ਸਿਰ ਨੀਵਾਂ ਜਿਹੜਾ ਨੀਵਾਂ ਕਰਨਾਗਾ, ਕਿਉਂਕਿ ਇੱਕ ਕਰਨਲ ਆ, ਇੱਕ ਫੌਜ ਦਾ ਉਹ ਕਰਨਲ ਆ ਜਿਹੜਾ ਕਿ ਐਸਐਸਪੀ ਤੋਂ ਉੱਪਰ ਦਾ ਜਿਹੜਾ ਅਹੁਦਾ ਰੱਖਦਾਗਾ, ਜਿਹੜਾ ਦੇਸ਼ ਦੀ ਰੱਖਿਆ ਲਈ ਜੂਝਦਾ ਜੂਝਦਾਗਾ, ਸ਼ਹੀਦੀਆਂ ਪ੍ਰਾਪਤ ਕਰਦੇ ਆ। ਸਾਡੇ ਨੌਜਵਾਨ ਕਿੰਨੇ ਸ਼ਹੀਦ ਹੋ ਕੇ ਆਉਂਦੇ ਆ ਤੇ ਉਹ ਰਾਖੀ ਕਿਹਦੀ ਕਰਦੇ ਆ? ਸਾਡੀ। ਅਸੀਂ ਉਹਨਾਂ ਦੇ ਸੁੱਤੇ ਪਏ ਰਹਿੰਦੇ ਆ। ਉਹ ਜਿਹੜੇ ਬਰਫ਼ ਦੇ ਪਹਾੜੀ ਜਿਹੜਾ ਤੇ ਉਹਦੇ ਨਾਲ ਲੜਦੇ ਆ, ਜਾਂ ਆਪਾਂ ਕਹਿ ਦਈਏ ਕਿ ਮਿਲੀਟੈਂਟਾਂ ਦੇ ਨਾਲ ਲੜਦੇ ਆ, ਦੁਸ਼ਮਣਾਂ ਦੇ ਨਾਲ ਲੜਦੇ ਆ, ਤੇ ਅਸੀਂ ਸਾਨੂੰ ਮਾਣ ਹੋਣਾ ਚਾਹੀਦਾ ਸੀ, ਕਿਤੇ ਸਾਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਸੀ। ਜੇਕਰ ਇਹ ਸਤਿਕਾਰ ਬਹਾਲ ਨਾ ਹੋ ਸਕਿਆ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹ ਦੇਖੋਗੇ ਕਿ ਜਿਹੜਾ ਇੱਕ ਬਹੁਤ ਹੀ ਜਿਹੜਾ ਇੱਕ ਰੁਝਾਨ ਆ ਉਹ ਖਤਰਨਾਕ ਹੋਊਗਾ। ਖਤਰਨਾਕ ਕਿਵੇਂ ਹੋਊਗਾ ਕਿ ਜਦੋਂ ਲੋਕ ਕਹਿਣਗੇ ਕਿ ਭਾਈ ਫੌਜ ਦੇ ਵਿੱਚ ਇੱਕ ਪਾਸੇ ਸਲੂਟ ਮਾਰਦੇ ਆ, ਇੱਕ ਪਾਸੇ ਲਾਸ਼ਾਂ ਨੂੰ ਜੇਕਰ ਸ਼ਹੀਦ ਹੋ ਕੇ ਆਉਂਦੇ ਆ, ਤਿਰੰਗੇ 'ਚ ਵੱਜਦੀਆਂ ਲਾਸ਼ਾਂ ਤੇ ਜਿਹੜਾ ਕਿ ਸਨਮਾਨ ਵਜੋਂ ਜਿਹੜਾ ਉਹਦੇ ਪੂਰੀ ਜਿਹੜੀ ਟੁਕੜੀ ਆਉਂਦੀ ਆ, ਪਰ ਦੂਜੇ ਪਾਸੇ ਇੱਕ ਪੰਜਾਬ ਪੁਲਿਸ ਦੇ ਸਿਪਾਹੀ ਰੱਜੇ ਹੋਏ ਸ਼ਰਾਬ ਦੇ ਗੁੰਡਿਆਂ ਵੱਲੋਂ ਜਿਹੜਾ ਇਹ ਕੁੱਟਿਆ ਗਿਆ ਕਰਨਲ ਆ, ਪਰ ਉਹਨੂੰ ਅਜੇ ਤੱਕ ਜਿਹੜਾ ਇਨਸਾਫ ਨਹੀਂ ਮਿਲਿਆ। ਇਹ ਬਹੁਤ ਹੀ ਮੰਦਭਾਗਾ ਗਾ ਜਿਹੜੀ ਇਹ ਧਾਰਾ ਹਟਾਈ ਗਈ ਆ, ਕਿਉਂਕਿ ਇਹ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਕਿ ਇਹ ਧਾਰਾ ਜਿਹੜੀ ਪਟਿਆਲਾ ਪੁਲਿਸ ਨੇ ਖੁਦ ਲਗਾਈ ਸੀ ਇੱਕ ਸੌ ਨੌਂ ਦੀ ਧਾਰਾ। ਉਹ ਤੋਂ ਬਾਅਦ ਜਿਹੜਾ ਇਹ ਕੇਸ ਹਾਈ ਕੋਰਟ ਦੇ ਵਿੱਚ ਗਿਆ, ਹਾਈ ਕੋਰਟ ਵੱਲੋਂ ਜਿਹੜੀ ਸਿੱਟ ਬਣਾਈ ਸੀ ਚੰਡੀਗੜ੍ਹ ਦੀ ਟੀਮ ਆ, ਚੰਡੀਗੜ੍ਹ ਦੀ ਪੁਲਿਸ, ਉਹ ਕਿਤੇ ਮੈਨੂੰ ਲੱਗਦਾ ਕਿ ਇਹਨਾਂ ਚਾਰ ਇੰਸਪੈਕਟਰਾਂ ਦੇ ਨਾਲ ਮਿਲ ਗਈ ਆ, ਜਿਹੜੀ ਕਿ ਉਹਨਾਂ ਨੇ ਧਾਰਾ ਹਟਾਤੀ ਤੇ ਉਹੀ ਜਿਹੜਾ ਸਾਰਾ ਚਲਾਨ ਆ ਜਿਹੜਾ ਸੀਬੀਆਈ ਵੱਲੋਂ ਜਿਹੜਾ ਉਹ ਅੱਗੇ ਜਿਹੜਾ ਪੇਸ਼ ਕਰ ਦਿੱਤਾ ਕੋਰਟ ਦੇ ਵਿੱਚ। ਤੇ ਹੁਣ ਇਹਦੇ ਵਿੱਚ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਜਸਵਿੰਦਰ ਕੌਰ ਨੇ ਖੁਦ ਤੁਹਾਨੂੰ ਆਪ ਦੱਸ ਦਿੱਤਾ ਕਿ ਅਸੀਂ ਜਿਹੜੀ ਇਹ ਧਾਰਾ ਹਟਾਈ ਗਈ ਆ, ਇਹਦੇ ਤਹਿਤ ਅਸੀਂ ਜਿਹੜਾ ਅਪੀਲ ਵੀ ਕਰਾਂਗੇ, ਕੋਰਟ ਦੇ ਵਿੱਚ ਵੀ ਜਾਵਾਂਗੇ, ਆਖਰੀ ਦਮ ਤੱਕ ਜਿਹੜਾ ਇਹਨਾਂ ਜਿਹੜਾ ਕਿ ਗੁੰਡਿਆਂ ਨੂੰ ਸਜ਼ਾ ਦਵਾ ਕੇ ਰਹਾਂਗੇ ਕਿ ਇਹਨਾਂ ਨੇ ਇੱਕ ਪੁਲਿਸ ਪੰਜਾਬ ਨੂੰ ਜਿਹੜਾ ਇੱਕ ਪੁਲਿਸ ਸਟੇਟ ਬਣਾ ਦਿੱਤਾ ਤੇ ਜਿਹਦਾ ਜੀ ਕਰਦਾ ਉਹਦਾ ਐਨਕਾਊਂਟਰ ਕਰ ਦਿੰਦੇ ਆ, ਜਿਹਨੂੰ ਜੀ ਕਰਦੇ ਉਹਨੂੰ ਕੁੱਟਮਾਰ ਕਰ ਦਿੰਦੇ ਆ, ਜਿਹਦਾ ਜੀ ਕਰਦੇ ਆ ਉਹਨੂੰ ਚੱਕ ਲੈਂਦੇ ਆ। ਜਾਣੀ ਕਿ ਕਹਿਣ ਦਾ ਭਾਵ ਕਿ ਇਹ ਚੀਜ਼ਾਂ ਨੇ ਜਿਹੜੀਆਂ ਆਮ ਆਪਾਂ ਦੇਖਦੇ ਆ ਰੋਜ਼ ਵਰਤਦੀਆਂ ਨੇ। ਤੇ ਪਰ ਇੱਕ ਮੈਂ ਤੁਹਾਨੂੰ ਉੱਥੇ ਕਹਿਣਾ ਕਿ ਇੱਕ ਰੁਤਬਾ ਹੁੰਦਾ ਤੇ ਉਹ ਰੁਤਬੇ ਨੂੰ ਜਿਹੜਾ ਕਾਇਮ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਚਾਹੇ ਉਹ ਪੁਲਿਸ ਦੇ ਵਿੱਚ ਹੋਵੇ, ਚਾਹੇ ਆਮ ਨਾਗਰਿਕ ਹੋਵੇ, ਚਾਹੇ ਕੋਈ ਐਮਪੀ ਹੋਵੇ, ਚਾਹੇ ਕੋਈ ਮੁੱਖ ਮੰਤਰੀ ਹੋਵੇ। ਤੇ ਕਿਉਂਕਿ ਫੌਜ ਫੌਜ ਦੇ ਸਹਾਰੇ ਅਸੀਂ ਸਾਹ ਲੈ ਰਹੇ ਹਾਂ, ਜੀ ਰਹੇ ਹਾਂ। ਤੇ ਪਰ ਜੇਕਰ ਅੱਜ ਇੱਕ ਕਰਨਲ ਨੂੰ ਥਾਂ ਥਾਂ ਕੇ ਜਿਹੜਾ ਦੁਹਾਈਆਂ ਦੇਣੀਆਂ ਪੈ ਰਹੀਆਂ, ਥਾਂ ਥਾਂ ਕੇ ਰਾਜ ਜਿਹੜਾ ਕੁੰਡੇ ਖੜਕਾਉਣੇ ਪੈ ਰਹੇ ਆ ਇੱਕ ਇਨਸਾਫ ਦੇ ਲਈ, ਜੋ ਇਨਸਾਫ ਠੋਕਰਾਂ ਖਾ ਕੇ ਮਿਲਦਾ ਤਾਂ ਫਿਰ ਉਹਨੂੰ ਇਨਸਾਫ ਨਹੀਂ ਕਿਹਾ ਜਾ ਸਕਦਾ। ਜੇਕਰ ਪੁਲਿਸ, ਪਟਿਆਲਾ ਪੁਲਿਸ ਉਸੇ ਦਿਨ ਹੀ ਮੁਕੱਦਮਾ ਦਰਜ ਕਰ ਲੈਂਦੀ, ਉਸੇ ਦਿਨ ਹੀ ਜਿਹੜਾ ਇਹ ਮਾਮਲਾ ਇੱਥੋਂ ਤੱਕ ਸ਼ਾਇਦ ਨਾ ਜਾਂਦਾ ਤੇ ਭਾਈ ਉਹਨਾਂ ਨੂੰ ਸਸਪੈਂਡ ਕਰਕੇ ਜਿਹੜਾ ਉਹਨਾਂ ਤੇ ਕੇਸ ਚਲਾ ਦਿੰਦੀ, ਤਾਂ ਮੁੱਖ ਮੰਤਰੀ ਨੂੰ ਵੀ ਚਾਹੀਦਾ ਸੀ। ਪਰ ਜਿਹੜਾ ਹੋਇਆ ਇਹਦੇ ਉਲਟ, ਪਰ ਜੋ ਕੁਝ ਹੋ ਰਿਹਾ ਉਹ ਤੁਹਾਡੇ ਸਾਹਮਣੇ ਆ। ਤੇ ਹੁਣ ਇਹਦੇ ਵਿੱਚ ਦੇਖਦੇ ਆ ਕਿ ਜਸਵਿੰਦਰ ਕੌਰ ਬਾਠ ਜਿਹੜਾ ਕਿ ਸੋਲਾਂ ਮਾਰਚ ਤੋਂ ਬਾਅਦ ਕੀ ਉਹਨਾਂ ਨੂੰ ਜ਼ਮਾਨਤਾਂ ਮਿਲਦੀਆਂ ਨੇ। ਜੇ ਜੇਕਰ ਜ਼ਮਾਨਤਾਂ ਮਿਲਦੀਆਂ ਤਾਂ ਬਹੁਤ ਹੀ ਜਿਹੜਾ ਇਹ ਆਪਾਂ ਕਹਿ ਦਈਏ ਕਿ ਇਨਸਾਫ ਦੀ ਜਿਹੜੀ ਆਪਾਂ ਕਹਿੰਦੇ ਸੀ ਕਿ ਕਿਰਨ ਜਾਗੀ ਆ, ਉਹ ਇਨਸਾਫ ਦੀ ਕਿਰਨ ਆ ਜਿਹੜੀ ਉਹ ਬੁਝਦੀ ਦਿਖਾਈ ਦੇ ਰਹੀ ਆ। ਇਸ ਵੀਡੀਓ ਤੇ ਤੁਸੀਂ ਆਪਣੇ ਕਮੈਂਟ ਜ਼ਰੂਰ ਕਰਨੇ ਤੇ ਵੀਡੀਓ ਨੂੰ ਲਾਈਕ ਕਰਨਾ। ਹੱਥ ਬੰਨ੍ਹ ਕੇ ਦੁਬਾਰੇ ਫਿਰ ਬੇਨਤੀ ਆ, ਜਿਨ੍ਹਾਂ ਭਰਾਵਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਜਿਨ੍ਹਾਂ ਭੈਣਾਂ ਨੇ, ਵੀਰਾਂ ਨੇ, ਨੌਜਵਾਨਾਂ ਨੇ, ਤੇ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।